ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੋ ਭਲੇ ਸੋ ਨਿਹਾਲ। ਪਰਮਾਤਮਾ ਅੱਗੇ ਅਰਦਾਸ ਹੈ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚਲੋ ਜੀ। ਅਹ ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਸਭ ਨੂੰ ਦੇ ਰੋਗਤਾ ਬਖਸ਼ੇ ਜੀ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਹਾਂ, ਤੂੰ ਕਾਹਦਾ ਸਿਰ ਕੁੱਟਣ ਲੱਗੀ? ਤੂੰ ਨਹੀਂ ਆਨੰਦ ਮਾਣਦੀ ਆਪਣੀ ਜ਼ਿੰਦਗੀ 'ਚ? ਚੱਲ ਕੋਈ ਨੀ, ਬਸ ਮਾਰ ਇਹ ਕਾਹਤੇ ਰੋਂਦੀ ਹੈ? ਲੈ, ਕਿਆ ਹੋ ਗਿਆ ਪੁੱਤ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਤਾਂ ਰੋਂਦੀ ਆ, ਇਹ ਕਹਿੰਦੀ ਮੈਂ ਵੀ ਸਿਰ ਢੱਕਣਾ ਹੈ।
ਅੱਛਾ, ਕੋਈ ਨੀ ਪੁੱਤ, ਕੋਈ ਨੀ, ਬਾਅਦ ਚ ਬਾਅਦ ਚ ਬਾਅਦ ਚ ਫੜੀ ਇਹਨੂੰ। ਤੇ ਗੱਲ ਹੈਗੀ ਆ ਜੀ ਏਦਾਂ, ਅੱਜ ਮਹਾਰਾਜ ਦੀ ਇੰਨੀ ਕੁ ਅਪਾਰ ਕਿਰਪਾ ਹੋ ਗਈ ਵੀ ਅਸੀਂ ਅੱਜ ਜਿਹੜਾ ਸ਼ੈੱਡ ਵਾਲਾ ਪ੍ਰੋਜੈਕਟ ਚੱਲਦਾ ਸੀ, ਉਹ ਤੁਸੀਂ ਕਰਨ ਮਾਲ ਵਾਲੀ ਵੀਡੀਓ ਤੇ ਦੇਖ ਲਿਆ ਹੋਣਾ ਵੀ ਸ਼ੈੱਡ ਦਾ ਕੰਮ ਹੋ ਗਿਆ ਮੁਕੰਮਲ।
ਕਿਆ ਰੰਦੇ
ਉਹਦੇ 'ਚ ਤੁਸੀਂ ਦੇਖਿਆ ਵੀ ਬਾਈ ਉੱਪਰ ਤੋਂ ਡਿੱਗ ਗਿਆ। ਚਲੋ ਇੰਨੀ ਕੁ ਅਪਾਰ ਕਿਰਪਾ ਹੋ ਗਈ ਵੀ ਸੱਟ ਤੋਂ ਬਚ ਗਏ ਅਸੀਂ। ਹੈਂ, ਉਸ ਤੋਂ ਬਾਅਦ ਮੈਂ ਵੀ ਇੱਕ ਵਾਰ ਗਿਰ ਲਿਆ, ਮੈਂ ਵੀ ਸੱਟ ਤੋਂ ਬਚ ਗਿਆ।
ਹਾਂ, ਤੁਸੀਂ ਵੀ ਗਿਰ ਗਏ ਤੇ
ਵਾਹਿਗੁਰੂ ਦੀ ਇੰਨੀ ਕੁ ਦਇਆ ਹੋ ਗਈ ਵੀ ਕੋਈ, ਹਾਂ, ਕੋਈ ਜ਼ਿਆਦਾ ਕੋਈ ਸੱਟ ਪੇਟ ਨਹੀਂ ਲੱਗੀ। ਤੇ ਉਸ ਤੋਂ ਬਾਅਦ ਸ਼ੈੱਡ ਦਾ ਕੰਮ ਮੁਕੰਮਲ ਹੋ ਗਿਆ। ਇਹ ਦਾਦੂ ਦਾ ਪੁੱਤ, ਲੈ ਰੱਖ ਲੈ, ਰੱਖ ਲੈ ਮੇਰੇ ਕੋਲ, ਰੱਖ ਲੈ। ਤੇ ਉਹਦੇ ਵਿੱਚ ਵਿੱਚ ਆਪਾਂ ਹੈਗੇ ਜੀ, ਤੁਹਾਨੂੰ ਪਤਾ ਸਾਗ ਦੇ ਦੁਸ਼ਮਣ।
ਮੰਮਾ ਨੇ ਕੱਲ ਬਣਾਇਆ
ਜੇ ਸਾਨੂੰ ਕੋਈ ਪਤਾ ਲੱਗ ਜਾਵੇ ਦਸ ਕਿਲੋਮੀਟਰ ਦੇ ਏਰੀਏ ਦੇ ਵਿੱਚ ਵਿੱਚ ਕਿਤੇ ਸਾਗ ਬਣਿਆ ਵਾ ਹੋਵੇ, ਅਸੀਂ ਨਹੀਂ ਛੱਡ ਸਕਦੇ।
ਆ ਪੱਗ ਬੰਨਣਾ
ਮੈਨੂੰ ਮਾਸੀ ਦਾ ਆ ਗਿਆ ਜੀ ਫੋਨ, ਉਹਨੇ ਮੈਨੂੰ ਉੱਦਾਂ ਹੀ ਕਹਿੰਦਾ ਗੱਲਾਂ ਗੱਲਾਂ ਦੇ ਵਿੱਚ ਕਹਿੰਦਾ ਹਾਲ ਚਾਲ ਜਾਂ ਪੁੱਛ ਪੱਛ ਕੇ ਜੀ ਘੁੰਮਦੇ ਘੁਮਾਉਂਦੇ ਨੇ ਗੱਲ ਮੇਰੇ ਘਰ ਇੱਥੇ ਜਿਹਨੂੰ ਫੂਕ ਮਾਰਤੀ ਥੋੜੀ ਜੀ ਵੀ ਅੱਜ ਸਾਗ ਬਣਿਆ ਹੋਇਆ।
ਤੇ ਸਰਦਾਰ ਸਾਹਿਬ ਚੱਲੇ ਤੇ ਇਕੱਲੇ
ਕੱਲੇ ਨਹੀਂ ਚੱਲੇ ਜੀ, ਮੈਨੂੰ ਤਾਂ ਵੀ ਚਾਰ ਵਜੇ ਦੇ ਮੇਰੇ ਮੂੰਹ 'ਚ ਪਾਣੀ ਘੁੰਮ ਰਿਹਾ ਬਸ ਸੋਚ ਸੋਚ ਕੇ ਤਾਂ।
ਆ ਪਾਣੀ ਆਏ ਦੇਖੀ ਤਾਂ ਹੀ ਮੈਂ ਕਹੀ ਜਿਹਨੇ ਝੱਗੀ ਉਮੀਦ ਕਿੱਲਾ ਕੱਟ ਰਹੇ।
ਤੇ ਮੇਰੇ ਮੂੰਹ ਦੇ ਵਿੱਚ ਪਾਣੀ ਘੁੰਮੀ ਜਾਂਦਾ ਵੀ ਮੈਂ ਫਿਰ ਮੈਂ ਉਹਨੂੰ ਹੌਲੀ ਹੌਲੀ ਪੁੱਛਿਆ, ਮੈਂ ਵੀ ਸੱਚੀ ਓ ਬਣਾਇਆ ਵਾ? ਦੁਬਾਰਾ ਪੰਜ ਵਜੇ ਸਾਢੇ ਪੰਜ ਵਜੇ ਫੋਨ ਕਰਿਆ, ਟੀਨਾ ਟੂਨਾ ਦਾ ਸਾਰਾ ਕੰਮ ਨਿਬੇੜ ਕੇ। ਕਹਿੰਦਾ ਹਾਂ ਵੀਰ ਸਾਗ ਬਣਾਇਆ ਵਾ, ਵੀ ਚਰਨਜੀਤ ਨੇ ਤਾਂ ਮੈਨੂੰ ਕਿਹਾ ਤਾਂ ਫੋਨ ਕਰਕੇ ਵੀ ਵੀ ਵੀਰੇ ਨੂੰ, ਵਿੱਕੀ ਵੀਰੇ ਨੂੰ ਕਹਿ ਦੀ।
ਹਾਂ
ਕਹਿੰਦਾ ਮੈਂ ਕਿ ਬੈਟ ਬਾਲ ਚ ਉਲਝਿਆ ਰਿਹਾ। ਹਾਂ, ਕਹਿੰਦਾ ਵੀ ਤੁਸੀਂ ਆਉਣਾ। ਮੈਂ ਕਿਹਾ ਵੀ ਮੈਨੂੰ ਤਾਂ ਤੂੰ ਨਾ ਵੀ ਕਹਿੰਦਾ ਮੈਂ ਤਾਂ ਵੀ ਆ ਜਾਣਾ ਤਾ।
ਹਾਂ,
ਹੈਂ, ਵੀ ਮੈਂ ਤਾਂ ਦੁਸ਼ਮਣ ਬਹੁਤ ਤਗੜਾ ਸਾਗ ਦਾ।
ਤੇ ਫਿਰ ਜੇ ਤੁਸੀਂ ਜਾਓਗੇ ਤੇ ਸਾਡੇ 'ਚ ਕਿਹੜਾ ਦੰਦੀ ਵੱਢਣ ਲੱਗਿਆ,
ਸਾਡੇ ਚ ਕਿਹੜੇ ਦੰਦੀਆਂ ਵੱਢਣ ਲੱਗਿਆ।
ਅਸੀਂ ਵੀ ਜਾਉਂਗੇ।
ਲੈ ਲਓ, ਅਸੀਂ ਵੀ ਜਾਵਾਂਗੇ।
ਹਾਂ ਜਾਉਂਗੇ ਹੀ ਫਿਰ,
ਜਿਹੜੀਆਂ ਔਰ ਜਿਹੜੇ ਉਰੇ ਪ੍ਰਸਾਦੇ ਬਣੇ ਪਏ ਆ ਉਹ ਮੈਨੂੰ ਤਾਂ ਮੈਂ ਦੇਖ ਉਹ ਦੇਖ ਕਿੰਨਾ ਕੁ ਉਹਨੇ ਬਣਾਇਆ ਹੋਣਾ ਕਿੰਨਾ ਕੁ ਨਹੀਂ, ਇਹ ਤਾਂ ਹੁਣ ਪਰਮਾਤਮਾ ਜਾਣੇ।
ਉਹ ਨਾਲੇ ਬੰਨ ਲੈਣੇ ਆਪਾਂ ਨੇ। ਜਿਹੜੀ ਕੋਲੀ ਤੁਹਾਨੂੰ ਮਿਲਣੀ ਆ ਉਹਦੇ ਵਿੱਚ ਅਸੀਂ ਚਮਚਾ ਧਰ ਧਰ ਖਾ ਲਾਂਗੇ, ਸਾਡੇ 'ਚ ਇੰਨਾ ਸਬਰ ਆ।
ਸਵਾਹ ਸਬਰ ਤੁਸੀਂ ਬਣਾ ਤਾਂ ਸਕਦੇ ਨਹੀਂ ਘਰ ਜੋਗੇ ਨੇ ਉਧਰ।
ਉਹ ਵੀ ਤਿਆਰ ਆ।
ਮੈਂ ਦੇਖ ਲੈ ਮਗਰ ਦਰਵਾਜ਼ਾ ਪਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੋਚਿਆ ਵੀ ਜੇ ਵਿੱਕੀ ਜਾਊਗਾ ਤਾਂ ਮੈਂ ਵੀ ਚਲੀ ਹੋ ਜਾਵਾਂ।
ਹਾਂ।
ਠੀਕ ਨਹੀਂ, ਮੈਂ ਹੁਣ ਤੇਰਾ ਕੀ ਕਰਨਾ, ਆਪਣਾ ਕੰਮ ਤਾਂ ਨਹੀਂ ਬਣਿਆ ਵਾ।
ਸਾਰਿਆਂ ਦੇ ਨਿਬੜਿਆ ਹੋਇਆ ਕੰਮ।
ਚੱਲਦੇ ਆ।
ਹਾਏ,
ਹਾਂ,
ਵੈਸੇ ਮੈਨੂੰ ਸਮਝ ਨਹੀਂ ਆਈ ਵੀ ਮਾਸੀ ਨੇ ਇਹਨੂੰ ਫੋਨ ਕਰਤਾ ਵੀ ਸਾਗ ਖਾ
ਮੈਂ ਹੁਣ ਤੈਅ ਕਰਾਂ
ਸਾਨੂੰ ਕਾਤੇ ਨਹੀਂ ਕਰਿਆ।
ਲਓ, ਸਾਨੂੰ ਦੱਸਿਆ ਹੀ ਨਹੀਂ।
ਤੁਲ ਹੈ ਤੁਹਾਨੂੰ ਉਹ ਤਾਂ ਗੱਲਾਂ ਗੱਲਾਂ ਤੇ ਗੱਲ ਨਿਕਲੀ।
ਅੱਛਾ, ਵੈਸੇ ਫੋਨ ਕਰਿਆ ਉਹਨੇ। ਠੀਕ ਠੀਕ ਠੀਕ।
ਉਹਦਾ ਹੀ ਟੀਨਾ ਬਾਰੇ ਪੁੱਛਦਾ ਤਾਂ ਵੀ ਕਿੰਨਾ ਕੁ ਰਹਿ ਗਿਆ ਛੱਡ ਪਾਉਣ। ਹਾਂ, ਇਹ ਮੇਰੀ ਲਾਡੋ।
ਇਹ ਕਹਿੰਦੀ ਮੈਂ ਤੁਹਾਡੀ ਜੁੱਤੀ ਕੱਢ ਕੇ ਰੱਖਤੀ, ਠੀਕ ਹੈ, ਆਪਣੀ ਜੁੱਤੀ ਕੱਢ ਲਈ।
ਅੱਛਾ,
ਉਹ ਕਹਿੰਦੀ ਅਸੀਂ ਵੀ ਜਾਣਾ।
ਤਿਆਰੀ ਆ ਹੁਣ ਤੂੰ, ਬਸ ਬਹੁਤਾ ਹੋ ਗਿਆ।
ਪਾ ਲਵਾਂ ਜੁੱਤੀ। ਮੈਂ ਤਾਂ ਜੀ ਕੱਪੜੇ ਵੀ ਨਹੀਂ ਬਦਲੇ, ਉਹੀ ਸ਼ੈੱਡ ਵਾਲੇ ਪਾਏ ਵੇ।
ਹੋਰ ਅਸੀਂ ਤਾਂ ਪਾ ਲਏ ਨਵੇਂ।
ਨਹਾਉਣ ਦਾ ਵੀ ਟਾਈਮ ਉੱਪਰ।
ਅਸੀਂ ਤਾਂ ਬਸ ਇੱਕ ਚੁੰਨੀਆਂ ਬਦਲੀਆਂ ਸਰਦਾਰ ਜੀ, ਫੇਰ ਚੱਲੀ।
ਹੂੰ।
ਮੈਂ ਤਾਂ ਸੂਟ ਵੀ ਅੱਜ ਉਹੀ ਪਾਇਆ ਮੋਟੋ ਵਾਲਾ।
ਆ ਪੁੱਤ, ਤੈਂ ਤਾਂ ਸੈਂਡਲ
ਹਾਏ ਮੇਰੀ ਮੋਟੋ ਮੋਟੋ।
ਆ ਮੋਟੋ ਮੋਟੋ ਦਾ ਰੱਖਿਆ ਬਈ ਇਹਦਾ। ਕੱਲ ਸੈਰ ਕਰਨ ਗਈ ਜੀ, ਇਹ ਤੁਹਾਨੂੰ ਦੱਸਦਾ, ਸੈਰ ਕਰਨ ਗਈ ਸ਼ਾਮ ਨੂੰ।
ਹਾਂਜੀ।
ਸਵੇਰੇ ਕਹਿੰਦੀ ਆਪਾਂ ਨੇ ਅਹ, ਇੱਕ ਇੱਕ ਸਮਝ ਲਓ ਵੀ ਸਵਾ ਡੇਢ ਕਿਲੋਮੀਟਰ ਅਸੀਂ ਦੋਹੇ ਜਣੇ ਸ਼ਾਮ ਨੂੰ ਪ੍ਰਸ਼ਾਦਾ ਛਕ ਕੇ ਤੁਰੇ। ਉਹ ਤੋਂ ਬਾਅਦ ਕਹਿੰਦੀ ਸਵੇਰੇ ਪੰਜ ਵਜੇ ਮੈਨੂੰ ਉਠਾ ਲਿਓ, ਆਪਾਂ ਨੇ ਮੰਡ ਵਾਲੇ ਗੁਰਦੁਆਰੇ ਤੱਕ ਜਾਣਾ। ਉਹ ਸਮਝ ਲਓ ਵੀ ਦੋ ਵਾਰ ਦੋ ਚਾਰ ਕਿਲੋਮੀਟਰ ਹੋ ਜਾਂਦਾ ਸਾਨੂੰ ਵੀ ਆ ਅਪ ਡਾਊਨ। ਸਵੇਰੇ ਪੰਜ ਵਜੇ ਮੈਨੂੰ ਕਿਹਾ, ਮੈਂ ਉੱਠ ਜਾ ਕੇ ਡੰਗਰਾਂ ਨੂੰ ਮੈਂ ਕੱਖ ਪਾਉਣ ਗਿਆ ਤੇ ਮੈਂ ਉੱਠ, "ਊ, ਮੈਨੂੰ ਸਾਰੀ ਰਾਤ ਰੀਤ ਨੇ ਸੌਣ ਨਹੀਂ ਦਿੱਤਾ, ਦੁੱਧੇ ਮੰਗੀ ਗਈ, ਤੁਹਾਨੂੰ ਸਾਜਰੇ ਉੱਠਣ ਦੀ ਪੈ ਗਈ।
ਸੱਚੀ ਹੋਣੀ ਸੌਣ ਦਿੰਦੀ ਪਰੀ ਤੇ ਚ ਗੱਲ ਨਹੀਂ ਐ ਮੂੰਹ ਕਰਦੀ ਨਾਲੇ ਹਮ ਮੂੰਹ ਤੇ ਸੈਰ ਕਿਆ ਕਰਿਆ ਤਾ।
ਮਹਾ ਮੈਂ ਫਿਰ ਮੈਂ ਕਿਆ ਕਹਿਣਾ ਤੁਹਾਨੂੰ?
ਜਨਮ ਦਿਨ ਲੰਘ ਗਿਆ, ਹੁਣ ਜਨਮ ਦਿਨ ਨਹੀਂ, ਦੋ ਦਿਨ ਦੇ ਹੋ ਗਏ, ਫੜ ਵੀ ਲੈਣੇ ਸੀ।
ਹਾਂ ਹਾਂ, ਚੱਲ ਛੱਡ ਦੇ ਉਹਨੂੰ।
ਚਲੋ ਹੁਣ ਟਾਈਮ ਨਾ ਕਰੋ, ਮੇਰਾ ਤਾਂ ਆਪ ਜੀ ਕਰਦਾ।
ਹਾਂ, ਐਂ ਕਰੋ ਫਿਰ ਤੁਸੀਂ ਨਾ ਉਹਦੇ ਤੇ ਆਪਣੀ ਸਬਜ਼ੀ ਵੀ ਪਾ ਲਓ ਛੋਲਿਆਂ ਦੀ ਜਿਹੜੀ ਬਣਾਈ ਵੀ ਹੈ, ਪ੍ਰਸ਼ਾਦਾ ਵੀ ਲੈ ਲਓ, ਨਾਲ ਲੈ ਲਓ।
ਠੀਕ ਹੈ, ਹਾਂਜੀ।
ਉੱਥੇ ਤਾਂ ਹੁਣ ਸਾਗ ਜੇ ਭਾਈ ਅਚਾਰ ਵਾਂਗ ਤੁਹਾਨੂੰ ਤੁਹਾਨੂੰ ਅਚਾਰ ਵਾਂਗ ਮਿਲੂਗਾ, ਮੈਨੂੰ ਕੌਲੀ ਭਰ ਕੇ ਜ਼ਰੂਰ ਮਿਲ ਜੂਗਾ।
ਯਾਰ ਸਾਰਿਆਂ ਨੂੰ ਮਿਲ ਜਾਣਾ
ਉਹ ਅਸੀਂ ਯਾਰ
ਹਾਂ, ਪਹਿਲਾਂ ਮੈਂ ਤੁਹਾਨੂੰ ਦੱਸ ਦਵਾਂ,
ਵਿੱਕੀ, ਥੋੜੀ ਜਿਹੀ ਚੀਜ਼ 'ਚ
ਇੱਕ ਗੱਲ
ਕਿਤੇ ਇੱਥੇ ਜਾ ਇਹ ਨਾ ਹੋਵੇ ਉੱਥੇ ਜਾ ਕੇ।
ਬਰਕਤ ਹੁੰਦੀ ਆ।
ਗੱਲ ਸੁਣੋ, ਮੇਰੀ ਗੱਲ ਸੁਣੋ, ਮਾਲਕ ਤੀਵੀਂ ਦਾ ਕੁਝ ਬੰਦਿਆ ਨਹੀਂ ਹੁੰਦਾ।
ਹਾਂ, ਠੀਕ ਹੈ।
ਇਹ ਸਾਰੇ ਕਿਤੇ ਰਿਕਾਰਡ ਹੈ ਇਹ।
ਇਹ ਮਾਲਕ ਤੀਵੀਂ ਦਾ ਕੁਛ ਵੰਡਿਆ ਵਾ ਨਹੀਂ ਹੁੰਦਾ ਜੀ।
ਮੈਂ
ਮੈਂ ਸਵੇਰੇ ਪੰਜ ਵਜੇ ਇਹਨੂੰ ਠਾਲਣਾ, ਮਾਲਕ ਤੀਵੀਂ ਦਾ ਕੁਛ ਵੰਡਿਆ ਵੀ ਨਹੀਂ ਹੁੰਦਾ।
ਹਾਂ।
ਸਵੇਰੇ ਕੱਖ ਪਾ ਕੇ ਆਊਗੀ ਡੰਗਰਾਂ ਨੂੰ ਇਹ। ਸਵੇਰੇ ਤਾਂ ਇਹ ਨਹੀਂ ਕਹਿਣਾ ਹੈਗਾ ਵੀ ਮੇਰਾ ਵੰਡਿਆ ਵਾ ਨਹੀਂ, ਮੈਂ ਰਾਤ ਜਾਗਦੀ ਤੀ ਜੀ, ਰੀਤ ਦੁੱਧ ਮੰਗਦੀ ਤੀ ਜੀ, ਇਹਨੇ ਮੈਨੂੰ ਸੌਣ ਨਹੀਂ ਦਿੱਤਾ।
ਉਹ
ਡੈਡੀ।
ਇਹਦਾ ਵੀ ਹੱਲ ਹੈ।
ਅਹ ਇੱਕ ਹੋਰ ਹੈ ਜੀ, ਇੱਕ ਗੇਮ ਖੇਲਦੀ ਹੈ, ਇਹਦੇ ਚਾਰ ਪੰਜ ਫਾਰਮ ਉਹਦੇ ਚ ਡੰਗਰਾਂ ਦੇ ਵਿੱਚ, ਸੂਰਾਂ ਦੇ ਵਿੱਚ, ਦੋ ਤਿੰਨ ਫੈਕਟਰੀਆਂ ਲਾਈਆਂ ਹੋਈਆਂ ਗੇਮ ਦੇ ਵਿੱਚ।
ਹਾਂਜੀ।
ਇਹਦਾ ਬਹੁਤ ਤਕੜੀ ਉਹ ਹੈ, ਠੇਕੇਦਾਰ ਨਹੀਂ ਲਾ ਲਓ ਚਾਹੇ ਬਹੁਤ ਤਕੜੀ ਬਿਜ਼ਨਸ ਵੂਮੈਨ ਹੈ, ਪਰ ਹੈ ਗੇਮ ਦੇ ਵਿੱਚ ਹੈ। ਅਹ ਇਹ ਜ਼ਿੰਦਗੀ ਦੇ ਵਿੱਚ ਹੈ, ਇਹ ਉਹਦਾ ਰੱਬ ਜਾਣਦਾ ਕਿ ਨਹੀਂ ਹੈ।
ਡੈਡੀ ਜੀ, ਡੈਡੀ, ਨਾਲੇ ਰਾਤ ਨੂੰ ਜਦ ਅਸੀਂ ਪਏ ਹੁੰਦੇ ਨਾ, ਕਈ ਵਾਰ ਮਾਸੀ ਐਂ ਕਰਦੀ, ਓਏ ਬੱਦਲ ਆ ਗਏ, ਮੀਂਹ ਪੈਣ ਲੱਗ ਗਿਆ।
ਤਾਂ ਠੀਕ ਹੈ। ਹਾਂ। ਹਾਏ ਮੇਰੇ ਫਾਰਮ 'ਚ ਮੇਰੀ ਕਣਕ ਪੱਕੀ ਖੜੀ ਹੈ।
ਸੂਰ ਭਿੱਜ ਗਏ,
ਕੰਮ ਬੜਾ ਵਾ ਜੀ ਸਾਡਾ ਕੈਮਰਾ ਮੈਨ ਅੱਜ।
ਨਹੀਂ, ਗੱਲ ਸੁਣੋ ਮੇਰੀ,
ਹਾਂ ਹਾਂ,
ਸੂਰ ਭਿੱਜ ਗਏ।
ਮੈਂ ਰਾਤ ਤੁਸੀਂ ਮੇਰੇ ਨਾਲ ਰੀਤ ਨੂੰ ਸਾਂਭਿਓ, ਠੀਕ ਹੈ?
ਆ ਡਰਾਉਂਦੇ ਹੂੰ।
ਸਵੇਰ ਨੂੰ ਕੱਖ ਪਾਉਣ ਦੀ ਕੀ ਗੱਲ ਆ? ਮੈਂ ਕੱਖ ਪਾਇਆ ਵੀ ਕੰਮ ਤਾਂ ਮੈਨੂੰ ਆਉਂਦੇ ਆ ਸਾਰਾ।
ਹੁਣ ਦੁੱਧ ਦੇਖ, ਦੁੱਧ ਤਾਂ ਇਹਨੇ ਤੇਰਾ ਲੈਣਾ ਹੈ, ਦੁੱਧ ਤੇ ਤੇ ਲੈਣਾ, ਮੇਰੇ ਤੇ ਥੋੜ੍ਹਾ ਲੈ, ਮੈਂ ਤੈਨੂੰ ਦੁੱਧ ਦੇਈ ਜਾਂਦਾ, ਮੈਂ ਉੱਪਰ ਦੁੱਧ ਪੀਂਦੀ ਨਹੀਂ ਹੈਗੀ, ਠੀਕ ਹੈ ਨਾ?
ਡੈਡੀ ਜੀ,
ਠੀਕ ਹੈ,
ਉਹ ਤਾਂ ਹੁਣ ਉਹ ਤਾਂ ਤਾਂ ਹੀ ਹੈਂਡਲ ਕਰਨਾ ਉਹਨੂੰ, ਮੈਂ ਨਹੀਂ ਹੈਂਡਲ ਕਰ ਸਕਦਾ।
ਠੀਕ ਹੈ ਜੀ।
ਮੈਂ ਤਾਂ ਹੁਣ ਤੱਕ ਸਵੇਰ ਦਾ ਅਸੀਂ ਟੀਨਾਂ ਤੇ ਲਟਕਦੇ ਆ ਵੀ ਜੇ ਤੂੰ ਹੁਣ ਕਹਿ ਵੀ ਰਾਤ ਨੂੰ ਮੈਂ ਜਾਗਾਂ, ਉਹ ਮੇਰੇ ਤੇ ਹੋਣਾ ਇਹਨੇ ਕਿ ਲੈ ਇਹੀ ਪਤਾ ਉਹ ਪਤਾ ਨਹੀਂ ਇਹਨੇ ਤੇਰਾ ਸਾਗ
ਫਿਰ ਮੈਂ ਇੰਨੀ ਸਾਜਰੇ ਨਹੀਂ ਉੱਠ ਸਕਦੀ ਹਾਂ ਜੀ,
ਡੈਡੀ ਜੀ,
ਦਾ ਕਿਆ ਬਣਾ ਦੇਣਾ ਇਹਨਾਂ ਨੇ, ਇੱਥੇ ਹੀ ਬਣਾ ਦੇਣਾ ਮੈਨੂੰ ਲੱਗਦਾ, ਮੈਨੂੰ ਕੈਂਸਲ ਹੀ ਕਰਨਾ ਪੈਣਾ ਪ੍ਰੋਗਰਾਮ।
ਉਹ ਚਲੋ ਫਿਰ, ਚਲੋ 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 ਚਲੋ।
ਡੈਡੀ ਜੀ, ਡੈਡੀ ਤੁਸੀਂ ਉਹ ਪੱਕੇ ਹੋ ਕੈਮਰਾਮੈਨ ਆ, ਮੇਰੇ ਤਾਂ ਹੱਥ ਗਿੱਲੇ ਹੋ ਗਏ, ਦੇਖ ਲਓ।
ਹਾਂਜੀ। ਲਓ ਜੀ, ਕਰਨ ਦੀ ਵੀ ਫਤਿਹ ਕਬੂਲ ਕਰੋ ਪਹਿਲਾਂ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹੱਥ ਦੇਖੋ ਜੀ,
ਹੱਥ ਕਾਤੇ ਇਹੋ ਜਿਹੇ ਹੋ ਗਏ ਤੇਰੇ?
ਗਿੱਲੇ ਗਰਮੀ ਕਰਕੇ।
ਐ ਲੱਗਦਾ ਹੱਥ ਧੋਤੇ ਹੋਏ ਆ।
ਆ ਵੀ ਕਹਿੰਦੀ ਮੇਰੇ ਵੀ ਹੱਥ, ਤੇਰੇ ਹੱਥ ਕਾਤੇ ਹੋ ਗਏ ਅੱਜ?
ਸੋਹਣੇ।
ਕਿਆ? ਹਾਂ,
ਡੈਡੀ, ਆ ਮਿੰਟ ਕੁ ਬਾਅਦ ਆਹ ਪਾ ਜਾਂਦੀ, ਮਿੰਟ ਕੁ ਬਾਅਦ ਸੈਂਡਲ ਪਾ ਜਾਂਦੀ।
ਇਹ ਨਹੀਂ ਤੇ ਜੁੱਤੀ ਅਟੈਕ ਹੋ ਗਈ।
ਤੂੰ ਤੂੰ ਵੀ ਪਾ ਲਾ, ਤੂੰ ਵੀ ਪਾ ਲਾ ਚੱਪਲਾਂ ਚੁੱਪਲਾਂ ਜੀਆਂ। ਬੜੀ ਗੱਡੀ ਦਾ ਬਾਈ ਲੈ ਗਿਆ ਵਾ ਭਈਆ ਨੂੰ, ਪਤਾ ਨਹੀਂ ਗਿਆ ਵਾ ਉੱਥੇ ਸੌਦੇ ਪੱਤੇ 'ਚ ਦੌਣ ਵਿੱਚ ਆਲੂ। ਹਾਂ, ਤੇ ਆਪਾਂ ਛੋਟੀ ਗੱਡੀ ਲੈ ਚੱਲਦੇ, ਕੱਢਦੇ ਆ ਉਹਨੂੰ ਵਿਚਾਰੇ ਨੂੰ, ਦੇਖਦੇ ਆ।
ਚਲੋ ਚਲੋ ਚਲੋ।
ਹਾਂ ਚਲੋ, ਉੱਥੇ ਜਾ ਕੇ ਮਿਲਦੇ ਜੀ ਤੁਹਾਨੂੰ ਹੁਣ।
ਇੱਕ ਗੱਲ ਹੋਰ ਸੁਣਦੇ ਨਹੀਂ, ਇਹ ਦੇਖੀ ਖੁੰਝੇ 'ਚ ਨਾ ਇੱਕ ਜਲੇਬੀਆਂ ਦੀ ਦੁਕਾਨ ਆ, ਦੇਖ ਮੈਨੂੰ ਜਲੇਬੀਆਂ ਖਿਲਾ ਲਈ ਵੀਰ ਤੇ
ਹਾਂ। ਹਾਂਜੀ।
ਉਹ ਤਾਂ ਚੱਲ ਵੀ ਗਿਆ ਹੋਣਾ ਖੋਖੇ ਵਾਲਾ।
ਨਾ। ਇਹ ਉਦੋਂ ਨਾ ਦਸ ਵਜੇ ਤੱਕ ਖੜਾ ਤਾਂ
ਕਿੱਥੇ ਦਸ ਵਜੇ ਤੱਕ ਤੂੰ?
ਜਨਮ ਦਿਨ ਵਾਲੇ ਦਿਨ ਮੈਂ ਜਦੋਂ ਆਪਾਂ
ਨਾ, ਅੱਠ ਵਜੇ ਗਏ ਆਪਾਂ, ਸਾਢੇ ਅੱਠ।
ਅੱਠ ਵਜੇ ਗਏ, ਮੁੜ ਕੇ ਥੋੜ੍ਹਾ ਮੁੜ ਕੇ ਰਾਤ ਨੂੰ ਦਸ ਵਜੇ।
ਤੂੰ ਆਪ ਸੋਚ ਵੀ ਦਸ ਵਜੇ ਤੱਕ ਖੜ ਜੂਗਾ ਕੋਈ।
ਫਿਰ ਕੋਈ ਨਾ, ਆਪਾਂ ਜਾਂਦੇ ਜਾਂਦੇ ਪਹਿਲਾਂ ਜਲੇਬੀਆਂ ਹੀ ਫੜ ਦੂੰਗਾ।
ਚੱਲ
ਉੱਧਰ ਥੋੜੀ ਜਾਣਾ ਆਪਾਂ ਨੇ,
ਬਾਬਾ ਜੀ,
ਜਲੇਬੀਆਂ
ਮਾਸੀਆਂ ਕੋਲ ਜਾਣਾ ਪਹਿਲਾਂ ਸਿੱਧੇ ਹੀ।
ਚੱਲ ਦੇਖਦੇ ਆ ਜੀ ਹੁਣ ਕਿਆ ਬਣਦਾ ਪ੍ਰੋਗਰਾਮ।
ਜੇ ਤਾਂ ਮੇਰੇ ਘਰ ਵਾਲਾ ਮੇਰੀ ਥੋੜੀ ਜਿਹੀ ਇੱਜ਼ਤ ਮਾਨ ਕਰਦਾ ਤਾਂ ਮੈਨੂੰ ਜਲੇਬੀਆਂ ਲੈ ਕੇ ਦਊਗਾ।
ਹੁਣ ਆਪਣੀ ਰੇਹੜੀ ਆਪ ਲਾ ਲਵੇ
ਜਲੇਬੀਆਂ ਲੈ ਦੇਖ, ਇੱਕ ਗੱਲ ਹੈ ਇਹ ਦੀਦੀ, ਇੱਕ ਦਿਨ ਆਪਾਂ ਵੀਰ ਜੀ ਤੇ ਬਣਵਾ ਕੇ ਖਾਵਾਂਗੇ।
ਠੀਕ ਆ।
ਆ ਹੁਣ ਹਾਂ ਦੇਖੀ।
ਡੈਡੀ, ਮਾਸੀ, ਨਾਲੇ ਨਾ ਰਾਤ ਨੂੰ ਜਲੇਬੀ ਖਾਣੀ ਅਪਸ਼ਗਨ ਹੁੰਦਾ ਹੈ।
ਕਿਹੜੀ ਗੱਲੋਂ?
ਉਹ
ਗੱਲ ਗੱਲ ਟਾਲਦਾ, ਗੱਲ ਟਾਲਦਾ ਮੈਂ।
ਕਿਹਨੇ ਕਿਹਾ? ਆ ਗੱਲ ਟਾਲਦਾ ਹਾਂ, ਮੈਨੂੰ ਤਾਂ ਪਤਾ ਹੀ ਨਹੀਂ।
ਕੀੜਾ ਲੱਗ ਗਿਆ ਮਾਸੀ ਜਾਣਾ ਤੂੰ।
ਹਾਂ,
ਚਲੋ ਠੀਕ ਹੈ ਜੀ ਤੁਹਾਨੂੰ।
ਇੱਕ ਵਾਰ ਡੈਡੀ, ਮਾਸੀ ਜਦੋਂ ਕੀੜਾ ਲੱਗ ਜਾਂਦਾ, ਫੇਰ ਦੇਖਿਓ ਮਿੱਠੇ ਨੂੰ, ਮਿੱਠਾ ਮਿੱਠਾ ਸਾ- ਮਿੱਠਾ ਸਾਹਮਣੇ, ਹਾਏ ਚੀਜ਼ ਪੈਣ ਲੱਗੀ, ਹਾਏ ਹਾਂ।
ਹਾਂ ਹਾਂ, ਹੋਰ ਸੁੱਖਾ ਸੁੱਖ ਲਾ ਸਾਲਾ।
ਆ ਦੇਖੀ, ਆ ਦੇਖ ਲੈ, ਮੇਰਾ ਇੰਨਾ ਮਜ਼ਾਕ ਕਰਦਾ ਏ ਹੈ। ਖਾਣੇ ਵਾਲੀ ਚੀਜ਼ ਮੈਨੂੰ ਮੈਂ ਕਹਿਣਾ, ਮਜ਼ਾਕ ਵੀ ਮੇਰੇ ਡਾਉਣਾ।
ਚਲੋ
ਜਿਵੇਂ ਕਿ ਤੁਸੀਂ ਤਾਂ ਖਾਂਦੇ ਹੀ ਨਹੀਂ, ਸਪੈਸ਼ਲ ਮੰਗਾਉਂਦੇ ਆ।
ਹਾਏ ਹਾਏ,
ਇਹਨੂੰ ਵੀ ਚੱਕ ਲਓ ਜੀ, ਤੇ ਚੀਕਾਂ ਮਾਰੀ ਜਾਂਦੀ ਆ।
ਚਲੋ। ਹਾਂ
ਡੈਡੀ, ਗਰਮੀ ਬਹੁਤ ਹੋ ਗਈ, ਆਪਾਂ ਫਰਿੱਜ 'ਚ ਬੰਦ ਹੋ।
ਕਰਨ ਤੈਨੂੰ ਜ਼ੁਕਾਮ ਹੋ ਜਾਣਾ ਪੁੱਤ, ਰਹਿਣ ਦੇ।
ਹੂੰ ਇਹ ਕੁੜੀ ਨੇ ਹੱਥ ਵਢਾਉਣਾ, ਛੱਡ ਦੇ।
ਲੈ ਇੱਕ ਪਾਣੀ ਦਾ ਗਲਾਸ ਦੋ, ਇੱਕ ਪਾਣੀ ਦਾ ਗਲਾਸ ਦੋ ਮੈਨੂੰ। ਚਲੋ ਚੱਲੀਏ ਫਿਰ।
ਚਲੋ।
ਪਹੁੰਚ ਗਏ ਸ੍ਰੀ ਚਮਕੌਰ ਸਾਹਿਬ ਜੀ ਤੇ ਵੱਜ ਗਈ ਜਲੇਬੀ ਵਾਲੇ ਕੋਲ ਬ੍ਰੇਕ। ਹੁਣ ਕਢਾ ਲਿਆ ਜੀ, ਸਾਰੇ ਰਿਸ਼ਤੇਦਾਰ ਉੱਥੇ ਇਕੱਠੇ ਹੋਏ ਵੇ ਆ। ਮਾਂ ਵੀ ਚੱਲ ਕਿਲੋ ਜਲੇਬੀ ਉੱਥੇ ਨੂੰ ਲੈ ਚੱਲਦਾ। ਕਰਾਰੀਆਂ ਜੇ ਕਰਦੀ ਉਸਤਾਦ ਨਾ ਪੂਰੀਆਂ ਐਨ ਕਰਕ ਜਿਹੀਆਂ ਹੁਣ।
ਹਾਂ, ਬਹੁਤ ਸਵਾਦ ਲੱਗਦੀ ਜੀ। ਮੈਂ ਤਾਂ ਖੜਾ ਖੜਾ ਤਿੰਨ ਚਾਰ ਜਲੇਬੀਆਂ ਖਾ ਗਿਆ। ਇੱਕ ਹੋਰ ਚੱਲੂਗੀ ਹੁਣ, ਦੇਖੀ ਜਾਊਗੀ। ਹਾਂ, ਆ ਬਣੀਆਂ ਐਨ ਕਰਾਰੀਆਂ ਜੀਆਂ। ਹੋ ਜੂਗੀ ਉਸਤਾਦ ਕਿਲੋ ਹੈ?
ਨਾ, ਅੱਧਾ ਕਿਲੋ ਹੋ ਰਹਿ ਗਿਆ।
ਅੱਧਾ ਕਿਲੋ ਹੋਣੀ ਆ ਨਾ ਇਹ ਤਾਂ। ਹੋਰ ਪਲਾ ਤੇਰਾ ਤੇਲ ਜਲ ਗਿਆ ਉਧਰ, ਧੂੰਆਂ ਹੀ ਧਾਰ ਹੋਇਆ ਪਿਆ ਹੈ।
ਕੋਈ ਗੱਲ ਨਹੀਂ।
ਹੈ ਨਹੀਂ ਮੈਦਾਨੀ।
ਨਾ ਨਾ, ਮਦਾਨੀ ਹੈਗੀ ਆ, ਘੱਟ ਘੀ ਆ ਨਾ।
ਅੱਛਾ, ਘੀ ਘੱਟ ਆ।
ਹੂੰ।
ਮਾਂ ਵੀ ਇਹ ਡਾਲਡਾ ਕਿਹੜਾ?
ਘਿਓ ਵਰਤਦਾ ਜੀ।
ਹਾਂ,
ਘਿਓ ਘਿਓ ਡਾਲਡਾ।
ਹਾਂਜੀ। ਕਿੱਧਰ ਘੁੰਮੀ ਜਾਂਦਾ ਤੂੰ?
ਟਿੱਕੀਆਂ।
ਉੱਥੇ ਉੱਥੇ ਪ੍ਰਸ਼ਾਦਾ ਛਕਣਾ ਜਾ ਕੇ ਤੁਸੀਂ।
ਮਾਸੀ ਨੇ ਮੰਗਾਈਆਂ, ਵੀਹ ਰੁਪਏ ਬਚੇ ਆ। ਲੋ ਜੀ, ਚੱਕੋ।
ਮੈਨੂੰ ਨਹੀਂ, ਉਹਨਾਂ ਨੂੰ ਦੇਈ, ਉਹਨਾਂ ਨੂੰ ਦੇ ਦੇ, ਮੈਨੂੰ ਕੋਈ ਚੱਕਰ ਨਹੀਂ ਹੈਗਾ।
ਹਾਂ, ਡਾਂਡਾ ਕੀ ਕਿੱਥੇ ਗਿਆ?
ਘੁਲ ਗਿਆ ਪੁੱਤ ਸਾਰੇ ਵਿੱਚ ਇਹਦੇ।
ਅਬ ਗਿਆ, ਫੋਨ ਲੱਗ ਗਿਆ।
ਹੂੰ
ਪਿੱਛੇ ਆ ਪੁੱਤ, ਪਿੱਛੇ ਛਿੱਟੇ ਪੈ ਜਾਣਗੇ।
ਤੇਰਾ ਹੱਥ ਐਨ ਟਿਕਿਆ ਵਾ ਪੂਰਾ ਪੂਰਾ, ਐਨ ਪੂਰਾ ਸਾਈਜ਼ ਬਣ ਰਿਹਾ ਜਲੇਬੀ ਦਾ। ਇਹ ਬੜੀਆਂ ਕੱਢਤੀਆਂ ਥੋੜੀ ਜਿਹੀ ਯਾਰ ਇਹ।
ਕਿਹੜੀ?
ਜੇ ਜਲੇਬੀ ਜੋ ਅਭੀ ਨਿਕਾਲ ਰਹਾ ਹੈ ਬੜਾ ਹੈ ਥੋੜਾ।
ਨਹੀਂ,
ਹਾਂ,
ਇਹ ਜ਼ਿਆਦਾ ਤਾਂ ਨਹੀਂ ਸੁੰਗੜ ਜਾਣੇ ਨੇ ਨਾ।
ਅੱਛਾ,
ਜਾਂ ਸੇਕ ਲੱਗਣਾ ਇਹਨੇ, ਹੋਰ ਪਤਲਾ ਹੋ ਜਾਣਾ।
ਹਾਂ, ਚਲੋ ਠੀਕ ਹੈ ਜੀ।
ਮਾੜਾ ਮੋਟਾ ਦੇਖਣ ਨੂੰ ਵੀ ਵਧੀਆ ਲੱਗੇ।
ਹਾਂ, ਗਾਹਾਂ ਜਾ ਕੇ ਮਿਲਦੇ ਜੀ ਤੁਹਾਨੂੰ। ਏ ਇਹ ਟੂਣੀ,
ਸਵੀਟੀ ਆ ਨਾਮ ਜੀ।
ਕਿਆ ਨਾਮ ਹੈ ਜੀ?
ਸਵੀਟੀ।
ਬੁਲਾਓ ਜੀ ਫਿਰ, ਸਤਿ ਸ੍ਰੀ ਅਕਾਲ।
ਸਵੀਟ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਨਾ, ਸਾਡੇ ਨਿਆਣੇ ਨਹੀਂ ਮਾਣਾ, ਟਿੱਡੀ ਜੀ ਨੇ ਇਹਨੂੰ ਘ- ਘੁਮਾਈ ਪਈ ਆ ਇਹ। ਆ ਲਓ ਜੀ, ਇੱਧਰ ਮਿਲੋ ਲਾਣੇਦਾਰ ਨੂੰ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਏ।
ਮਿਲੋ ਬੀਬੀ ਨੂੰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੁੱਤ ਸਭ ਠੀਕ ਠਾਕ ਰਹੋ, ਤੁਹਾਨੂੰ ਵਧੀਆ ਮਹਾਰਾਜ ਰੱਖੇ, ਚੜ੍ਹਦੀ ਕਲਾ ਦੇ ਵਿੱਚ ਤੁਸੀਂ ਰਹੋ।
ਹਾਂ, ਦੰਦੀ ਵੱਢੂਗੀ ਉਹ ਤੇਰੇ।
ਅੱਜ ਜੀ ਮੈਨੂੰ ਫੇਰ ਮੇਰਾ ਜਵਾਈ ਤੇ ਮੇਰੀਆਂ ਕੁੜੀਆਂ ਮੈਨੂੰ ਮਿਲਣ ਆਈਆਂ ਹੈ ਤੇ ਮੈਂ ਵੀ ਬਹੁਤ ਔਖੀ ਸੀ, ਮਹਾਂ ਸੀ ਲੈ ਆਇਆ ਮੈਨੂੰ।
ਸਾਗ ਨੇ ਮਿਲਣ ਲਾਇਆ ਜੀ, ਸਾਗ ਨੇ। ਇਹ ਜਿਹੜਾ ਸਾਗ ਬਣਾ ਲਿਆ ਨਾ, ਮਿਲਣ ਲਾਤੇ ਫੇਰ ਦੁਬਾਰਾ।
ਕਿਆ
ਕੋਈ ਨਾ ਕੋਈ ਨਾ ਪੁੱਤ, ਤੁਹਾਡਾ ਘਰ ਹੈ, ਦਿਨ ਆਓ ਰਾਤ ਆਓ।
ਮਾਰੀ ਕਰ।
ਇਹ ਤਾਂ ਕੱਲਾ ਹੀ ਆਉਣ ਨੂੰ ਫਿਰਦਾ ਤਾਂ ਬੀਬੀ।
ਹਾਂ, ਨਾ ਨਾ, ਬਹੁਤ ਵਧੀਆ ਕਰਿਆ ਪੁੱਤ ਤੁਸੀਂ ਆ ਗਏ, ਤੁਹਾਡਾ ਘਰ ਹੈ,
ਮੈਂ ਕਿਹਾ ਨਾ ਅਸੀਂ ਵੀ ਜਾਉਂਗੇ,
ਅਜੇ ਇੱਕ ਵਾਰ ਮਾਰੀ, ਇੱਥੇ ਮਾਰੀ, ਇੱਥੇ ਮਾਰ, ਇੱਥੇ ਮਾਰ।
ਕੁੜੀਆਂ ਦਾ ਘਰ ਹੈ, ਕੋਈ ਗੱਲ ਨਹੀਂ, ਜਦ ਮਰਜ਼ੀ ਆਓ।
ਪਰ ਐਂ ਹੀ ਆ ਗਈਆਂ ਉੱਥੇ ਇਕੱਠੀਆਂ।
ਕੋਈ ਨਹੀਂ
ਤੰਦਰੁਸਤ।
ਘਰ ਆਈ ਭਾਈ ਦੇ ਦੇਖਣ ਕੱਢ ਦੂੰਗਾ ਜੇ ਤੁਸੀਂ ਟੌਰ ਨਾ ਕੱਢੀ।
ਹਾਂ, ਗੱਡੀ 'ਚ ਮਾਮੂ ਦੇ
ਹਾਂਜੀ, ਸਤਿ ਸ੍ਰੀ ਅਕਾਲ ਜੀ ਮੇਰੇ ਵੱਲੋਂ। ਲਓ ਜੀ, ਤੁਸੀਂ ਵੀ ਠੰਡੇ ਹੋ ਜਾਓ ਜੀ, ਪੀਓ ਜੀ ਪਾਣੀ।
ਧੰਨਵਾਦ ਜੀ।
ਲੈ ਪਾਣੀ, ਪਾਣੀ ਪੀਣਾ ਬੀਬੀ?
ਅਨਾ ਜਲੇਬੀ ਖਾ ਲਈ
ਪਾਣੀ ਖਾ ਵੀ
ਬਸ
ਵੀਰੇ, ਜਲੇਬੀ ਦਾ ਖਾ ਲਾ।
ਪਾਣੀ।
ਹੋ
ਮੈਂ ਇੱਕ ਪੋਲੀ ਜੀ ਕੱਢਾਂ ਦੇ
ਪਾਪਾ ਜੀ।
ਹਾਂ ਬੀਬੀ ਮੈਨੂੰ ਪੋਲੀ ਦਊਗੀ, ਤੂੰ ਵੀ ਮੇਰੀ ਜ਼ਬਾਨ ਜ਼ਿਆਦਾ ਵੀ ਹੈਗੀ ਆ।
ਦੇਗਾ। ਉਹ ਮੈਂ ਆਪ ਖਾਣੀ ਹੈ।
ਆਪ ਖਾਣੀ ਬੀਬੀ ਨੇ।
ਅੱਛਾ ਵੀ
ਮੇਰੀ ਕੁੜੀ ਲੈ ਕੇ ਆਈ ਹੈ ਮੈਨੂੰ।
ਆਹ ਲੈ ਫੜੀ ਗਲਾਸ।
ਆ ਤੈਨੂੰ ਨਹੀਂ ਲੈ ਕੇ ਆਈਆਂ, ਸਾਨੂੰ ਵੀ ਲੈ ਕੇ ਆਈਆਂ। ਕਦੇ ਕੱਲਿਓ ਖਾ ਕੇ ਸ਼ੂਗਰ ਕਰ ਲਵੇਂ।
ਸਾਰਿਆਂ ਨੂੰ ਲੈ ਕੇ ਆਈ।
ਪੋਲੀ ਦਾ ਬੀਬੀ ਮੈਂ ਤਾਂ ਦੇਖ ਮੈਂ ਐਵੇਂ ਕਹਿ ਦਵਾਂ, ਮੈਂ ਤਾਂ ਕੈੜੀਆਂ ਜਿਹਾ ਕਰਵਾ ਕੇ ਲਾਇਆ ਨਾ ਕਹਿ ਕੇ।
ਐਨ ਕਹਿ ਕੇ ਵੀ ਸਾਲਿਆਂ ਨੇ ਖਾਣੀਆਂ।
ਹਾਂ, ਇਹ ਨਹੀਂ ਹੁਣ ਸਾਲਿਆਂ ਨੇ ਖਾਣੀਆਂ ਕਿ ਤੇਰੇ ਭੈਣਾਂ ਨੇ ਖਾਣੀਆਂ ਤੇਰੀਆਂ ਨੇ, ਪਤਾ ਨਹੀਂ ਹੁਣ ਵੀ ਇਹ ਤਾਂ ਹੁਣ
ਹਾਂ, ਇਹ ਵੀ ਨਹੀਂ ਪਤਾ ਹੈਗਾ।
ਮਾਰ ਬੋਲ, ਮਾਰ ਬੋਲ, ਮਾਰ।
ਦਾਣੇ ਦਾਣੇ ਪਰ ਖਾਣੇ ਵਾਲੇ ਦਾ ਨਾਂ।
ਪੂਰੀ ਰੱਖ ਲੈਣੀ ਐ ਆਪਾਂ ਨੇ, ਉਹਨੂੰ ਖਾਣ ਨੂੰ ਤਾਂ ਦੇਣੀ ਆ।
ਹੂੰ
ਆ ਬੈਠ ਗਿਆ, ਬੈਠ ਗਿਆ।
ਚਰਨਜੀਤ ਕਿੱਥੇ ਹੁਣ?
ਖਾਣ ਤੋਂ ਪਹਿਲਾਂ ਜੀ, ਲਓ ਜੀ ਤੁਸੀਂ ਵੀ ਆਓ ਤੇ ਤੁਸੀਂ ਵੀ ਖਾਓ ਗਰਮ ਗਰਮ ਜਲੇਬੀ।
ਹੂੰ
ਪ੍ਰਸ਼ਾਦਾ ਲੱਗੀ ਛਕਿਆ ਕਰਨਾ।
ਖੇਲਦੀ ਆ ਦੇਖੋ।
ਠੀਕ ਆ, ਅੰਦਰ ਲੈ
ਜਲੇਬੀ ਹੈ ਬੜੀ ਸਵਾਦ।
ਆ ਦੇਖਿਓ, ਖੇਲਦੀ ਆ ਤੁਸੀਂ ਮੇਰੇ ਨਾਲ।
ਹਾਂ,
ਹੂੰ
ਦੇਖਾਂ ਦੇਖਾਂ ਦੇਖਾਂ, ਹੱਥ ਲਾ। ਆਏਂ ਕਰਦੇ, ਤੂੰ ਆਏਂ ਕਰਦੇ ਇਹਨੂੰ ਬਸ। ਤੂੰ ਹੱਥ ਲਾ ਦੇ ਇਹਨੂੰ, ਆਏਂ ਕਰਦੇ। ਨਹੀਂ ਪਤਾ। ਆ ਖਾ ਲਈ ਮੇਰੇ ਨਾਲ।
ਇਹ ਡੰਡੀ ਵੱਢੂ।
ਹੁਣ ਪ੍ਰਸ਼ਾਦਾ ਛਕਣ ਤੋਂ ਪਹਿਲਾਂ ਤਿੰਨਾਂ ਜਣਿਆਂ ਨੇ ਤੁਸੀਂ ਹੱਥ ਧੋਣੇ ਆ ਕਰਨ।
ਆ ਜਾ। ਮੈਂ ਤਾਂ ਮੈਂ ਤਾਂ ਹੱਥ ਹਿੱਲੇ ਮੈਂ ਧੋ ਕੇ ਆਇਆ ਤਾਂ ਪਹਿਲਾਂ
ਲੈ ਫਿਰ ਵੀ ਧੋ ਲਿਓ।
ਮਾਮੀ ਦੇ ਸਾਹਮਣੇ ਹੱਥ ਲਾਇਆ ਜੋੜ ਕੇ ਨਾ ਮਾਰ।
ਲੋ ਜੀ, ਵਾਹਿਗੁਰੂ ਦੀ ਕਿਰਪਾ ਨਾਲ ਪ੍ਰਸ਼ਾਦਾ ਸਜ ਕੇ ਆ ਗਿਆ ਆਪਣੇ ਸਾਹਮਣੇ ਤੇ ਵਾਹਿਗੁਰੂ ਨੂੰ ਧਿਆ ਕੇ ਛਕਾਂਗੇ। ਲੋ ਪਹਿਲਾਂ ਤੁਸੀਂ ਵੀ ਛਕ ਲਓ ਜੀ, ਲੋ ਛਕੋ ਜੀ। ਆਉਂਦਾ ਮੂੰਹ 'ਚ ਪਾਣੀ ਕਿ ਨਹੀਂ? ਸਹੀ ਸਹੀ ਦੱਸੋ ਕਮੈਂਟਾਂ ਦੇ ਵਿੱਚ ਵੀ ਇਹ ਚੀਜ਼ ਕਿਹਦੀ ਕਿਹਦੀ ਫੇਵਰੇਟ ਆ। ਕਮੈਂਟ ਦੇਖਣੇ ਮੈਂ ਵੀ ਕਿਹਦੀ ਕਿਹਦੀ ਫੇਵਰੇਟ ਆ। ਅੱਜ ਬੂੰਦੀ ਨੂੰ ਤਾਂ ਕੱਢ ਦੋ ਸਾਈਡ ਪਰ, ਚੱਲ ਇਹ ਤਾਂ ਰਿਸ਼ਤੇਦਾਰੀ ਦੇ ਮਾਮਲੇ 'ਚ ਹਰੇਕ ਹੀ ਬਣਾ ਦਿੰਦਾ ਹੈ ਵੀ ਜਦ ਕੋਈ ਰਿਸ਼ਤੇਦਾਰ ਕਿਤੇ ਵੀ ਜਾਂਦਾ ਤਾਂ ਬੂੰਦੀ ਨਾਲ ਜ਼ਰੂਰ ਮਿਲਦੀ ਉਹ ਮਿਲਦੀ ਹੈ। ਪਰ ਆਹ ਚੀਜ਼ ਦੀ ਮੈਨੂੰ ਸਪੈਸ਼ਲ ਦੱਸਿਓ ਵੀ ਇਹ ਕਿਹਦੀ ਕਿਹਦੀ ਫੇਵਰੇਟ ਆ। ਮੇਰੀ ਤਾਂ ਬਈ ਸਾਰਿਆਂ ਨੂੰ ਪਤਾ ਜਿਹੜੇ ਸਾਨੂੰ ਦੇਖਦੇ ਆ ਵੀ ਵਿੱਕੀ ਦੀ ਤਾਂ ਜਿੰਦ ਜਾਨ ਵੱਸਦੀ ਆ, ਤਾਂ ਹੀ ਰਾਤ ਨੂੰ ਨੌ ਵਜੇ ਸਾਰੇ ਪਰਿਵਾਰ ਨੂੰ ਲੈ ਕੇ ਇਹਦੇ ਪਿੱਛੇ ਉਰੇ ਪਹੁੰਚ ਗਿਆ। ਊਂ ਜੇ ਮੈਨੂੰ ਕਹਿ ਦਿੰਦੇ ਵੀ ਵੀ ਊਂ ਗੇੜਾ ਮਾਰਦਾ ਫੇਰ ਆਪਾਂ ਨੇ ਨਹੀਂ ਸੀ ਆਉਣਾ ਹੈਗਾ। ਇਹ ਚੀਜ਼ ਨੇ ਆਪਾਂ ਨੂੰ ਲਿਆਉਂਦਾ ਖਿੱਚ ਕੇ। ਬਾਕੀ ਦੇਸੀ ਘੀ ਜੀ ਐਨ ਤੈਰਦਾ ਉੱਪਰ। ਆਹਾ ਹਾ ਹਾ, ਬਣਦੀ ਗੱਲਬਾਤ ਅੱਜ। ਅੱਜ ਤਾਂ ਨਾ ਰੋ ਪੁੱਛੋ ਨਾ ਕੁਛ ਵੀ ਅੰਦਰ ਤੇ ਰੂਹ ਕਿੰਨੀ ਕੁ ਹੋ ਗਿਆ। ਮੱਕੀ ਦੇ ਪ੍ਰਸ਼ਾਦੇ ਖਾਣੇ ਆਪਾਂ ਨੇ ਚਾਰ, ਹਾਂ ਉੱਦਾਂ ਖਾਂਦੇ ਆ ਦੋ, ਅੱਜ ਦਾ ਚਾਰ ਖਾਣੇ ਆ ਚਾਰ। ਰਾਤ ਨੂੰ ਕੋਈ ਚੱਕਰ ਨਹੀਂ, ਪੇਟ 'ਚ ਚਾਹੇ ਦਰਦ ਹੋਣ ਲੱਗ ਜਾਵੇ, ਅੱਜ ਤਾਂ ਛੱਡਦਾ ਨਹੀਂ। ਤੁਹਾਡਾ ਪਤੀਲਾ ਮਾਂਜ ਕੇ ਜਾਊਂਗਾ ਮਾਸੀ ਨਾਲ ਦਾ। ਉਹ ਕੈਮਰਾਮੈਨ ਮਾਸੀ ਬਣਾਇਆ ਬਾਜੀ ਮੈਂ ਹੁਣ।
ਮੈਂ ਕਿਹਾ ਤੁਸੀਂ ਪਰਵਾਹ ਨਾ ਕਰੋ, ਜਿੰਨਾ ਤੁਸੀਂ ਪ੍ਰਸ਼ਾਦਾ ਛਕਣਾ ਉਨਾ ਛਕੋ, ਪਰ ਘਾਟ ਨਹੀਂ ਰਹਿਣੀ ਚਾਹੀਦੀ।
ਪਿੱਛੇ ਚਰਨਜੀਤ ਹੋ ਰਿਹਾ ਬੁੱਕੇ ਪਹਿਲਾਂ ਹੋ ਰਿਹਾ।
ਐ ਨਾ ਕਿਤੇ ਕਹਦਾ ਹਾਏ ਯਾਰ ਇੱਕ ਹੋਰ ਛਕਿਆ ਹੁੰਦਾ ਤਾਂ ਚੰਗਾ ਤਾ।
ਨਹੀਂ, ਮੈਂ ਜਦ ਦੋ ਛਕਦਾ, ਮੈਂ ਚਾਰ ਪਰ ਚਲ ਗਿਆ। ਹੁਣ ਤੂੰ ਇਹ ਕਿੱਦਾਂ ਨਹੀਂ, ਛੇ ਨਹੀਂ ਛਕਣੇ ਬਾਈ, ਇਹ ਨਹੀਂ ਵੀ ਮੈਨੂੰ ਚੱਕ ਕੇ ਨਾ ਲੈ ਜਾਣਾ ਮੋੜੀ
ਮੈਂ ਕਿਹਾ ਤੁਸੀਂ ਛੇ ਛਕੋ।
ਮੈਂ ਰਾੜ ਕੇ ਲੈ ਕੇ ਆਈ ਆ ਰੋਟੀ, ਮੈਂ
ਹਾਂ,
ਤੇ।
ਵੀਰੇ ਨੂੰ ਰਾੜ ਕੇ ਪਸੰਦ ਆ।
ਹਾਂ, ਆ ਤਾਂ ਤਾਂ ਪੁੰਨ ਖੱਟ ਲਿਆ, ਆ ਲੈ ਜਾ ਤੂੰ। ਇਹ ਆ ਇੱਧਰ ਪਹਿਲਾਂ ਸਤਿ ਸ੍ਰੀ ਅਕਾਲ ਬੁਲਾ। ਇਹਦਾ ਸਭ ਤੋਂ ਬੜਾ ਧੰਨਵਾਦ ਆ ਭਾਈ।
ਨਾ ਨਾ ਵੀਰੇ, ਧੰਨਵਾਦ ਕਿੱਥੇ ਆ, ਇਹ ਕੀ ਗੱਲ ਆ? ਮੇਰੀ ਗੱਲ ਸੁਣੋ ਜਾਂ ਤੁਸੀਂ।
ਨਹੀਂ, ਇਹਦੀ ਮਿਹਨਤ ਆ, ਇਹਦੀ ਮਿਹਨਤ ਆ, ਇਹਨੇ ਮਿਹਨਤ ਕਰੀ ਇਹਦੇ ਪਰ ਤਾਂ ਇਹ ਬਣ ਕੇ ਸਾਡੇ ਸਾਹਮਣੇ ਹਾਜ਼ਰ ਹੋਇਆ। ਤੇ ਚੱਲ ਕੋਈ ਨਹੀਂ, ਵੀ ਐ ਵੀ ਥੋੜਾ ਜਿਹਾ ਭਾਈ ਪੰਪ ਵੀ ਪੰਪ ਵੀ ਨਹੀਂ ਵੀ
ਪੰਪ ਵੀ ਦੇਣੇ ਪੈਂਦੇ ਆ। ਹਾਂ
ਸਾਡਾ ਭੈਣ ਭਾਈ ਦਾ ਪਿਆਰ ਆ ਬਾਈ। ਜਦ ਮੈਂ ਜਾਂਦੀ ਮੇਰੀ ਵੀ ਇੱਜ਼ਤ ਕਰਦੇ ਨੇ ਇੰਨੀ, ਫਿਰ ਭੈਣਾਂ ਕਿਤੇ ਉਂਝ ਨਾਲ ਵੀਰ ਕਿਤੇ ਉਂਝ ਧਰੇ ਬੈਠੇ ਨੇ।
ਬਸ ਜੋ ਮੈਂ
ਹਾਂ,
ਹਾਂ ਗੱਲ
ਰੋਟੀ ਪਾਣੀ ਤਾਂ ਚਲੋ ਆਪਣੇ ਥਾਂ, ਭੈਣ ਭਾਈ ਦਾ ਰਿਸ਼ਤਾ ਬਹੁਤ।
ਗੱਲ ਪੱਕੀ ਆ। ਤੇ ਬਾਕੀ ਹੁਣ ਸਾਨੂੰ ਨੂਣ ਮਿਰਚ ਦੱਸਿਓ ਜੀ ਜਰੂਰ ਸੱਚ,
ਆ ਲੋ ਆ ਲੋ ਆ ਲੋ, ਵਾਹਿਗੁਰੂ ਸਤਨਾਮ ਸੱਚਾ ਪਾਤਸ਼ਾਹ ਸਭ ਨੂੰ ਦਿਓ। ਆ ਲੋ ਜੀ, ਮੈਂ ਹੀ ਲੈ ਲਵਾਂ ਪਹਿਲਾਂ ਤਾਂ, ਮੇਰੇ ਮੂੰਹ 'ਚ ਪਾਣੀ ਆਈ ਜਾਂਦਾ। ਹੂੰ ਹੂੰ
ਕਿਸੇ ਚੀਜ਼ ਦੀ ਕਮੀ ਜੀ।
ਕਾਹੇ ਦੀ ਕਮੀ ਨਹੀਂ ਹੈ। ਆਹ ਤਾਂ ਭਾਈ ਆਪਦੇ ਨਾਲ ਤਾਂ ਗੱਲੇ ਕੁਛ ਹੋਰ ਬਣਦੀ। ਕਿਆ ਕਰਨਾ ਰੈਸਟੋਰੈਂਟਾਂ ਨੇ
ਸਹੀ ਗੱਲ ਆ, ਜੋ ਘਰ ਦੀ ਚੀਜ਼ ਆ, ਕਿ ਨਹੀਂ ਜੀ?
ਸਭ ਕੁਛ। ਹਾਂ, ਜੋ ਕਰ ਦੂਗੇ।
ਚਲੋ ਬਾਕੀ ਹੁਣ ਪ੍ਰਸ਼ਾਦਾ ਪਾਣੀ ਛਕ ਲਈਏ, ਮਿਲਦੇ ਆਪਾਂ ਤੁਹਾਨੂੰ ਹਨਾ ਬਾਅਦ ਚ।
ਹਾਂ ਹਾਂ, ਬਾਅਦ ਚ ਮਿਲਦੇ ਆ।
ਠੀਕ ਹੈ।
ਲੱਗੇ ਬਈ ਸਾਰਾ ਟੱਬਰ ਛਕਣਾ ਸਾਗ ਨਾਲ ਪ੍ਰਸ਼ਾਦਾ।
ਦੇ ਹਾਂਜੀ, ਬੀਬੀ ਦਾਲ ਚ ਚੂਰ ਕੇ ਖਾਣ ਲੱਗਿਆ।
ਚਾਰ ਬੀਬੀ ਤਾਂ ਚੱਲ
ਸਾਗ ਛਕ ਲਿਆ ਤਾਂ ਬੀਬੀ ਨੇ।
ਇੱਕ ਗੱਲ ਹੈਗੀ ਆ ਵੀ ਚਰਨਜੀਤ ਨੇ ਤਾਂ ਸੋਚਿਆ ਵੀ ਨਹੀਂ ਹੋਣਾ ਵੀ ਇਹ ਸਾਰਾ ਹੀ ਟੱਬਰ ਆ ਜਾਊਗਾ ਨਾ।
ਦੋ ਘੰਟੇ।
ਹਾਂ,
ਬਈ ਹੁਣ ਸਰਪ੍ਰਾਈਜ਼ ਦਿੱਤਾ।
ਤੁਸੀਂ ਆ ਸਕਦੇ ਤੁਹਾਡਾ ਘਰ।
ਦਾਣੇ ਦਾਣੇ ਪਰ ਮੋਹਰ ਆ, ਕੌਣ ਕਿਸੇ ਨੂੰ ਬੁਲਾਉਂਦਾ, ਕੌਣ ਕਿਸੇ ਦੇ ਜਾਂਦਾ।
ਧੀਆਂ ਦਾ ਘਰ, ਧੀਆਂ ਦਾ ਘਰ ਹੈ।
ਇਹਦਾ ਕਿੱਥੇ ਜਿੱਥੇ ਦਾਣਾ ਮਹਾਰਾਜ ਨੇ ਸਿੱਟਿਆ ਵਾ, ਉੱਥੇ ਉੱਥੇ ਜਾ ਕੇ ਛਕਣਾ।
ਸਹੀ ਗੱਲ ਹੈ ਜੀ।
ਹਾਂ, ਹੁਣ ਇਹਨਾਂ ਨੇ ਮੈਨੂੰ ਲੱਗਦਾ ਦਾਣੇ ਜ਼ਿਆਦਾ ਛਕ ਲਏ ਜੀ ਥੋੜ੍ਹੇ ਜਿਹੇ, ਇਹਨਾਂ ਨੂੰ ਸਾਹ ਬੋਲੇ ਨਹੀਂ ਹੁੰਦਾ ਇਹਨਾਂ ਤੇ ਕੁਛ ਹੋਣਾ।
ਵਾਕਈ ਮੈਨੂੰ ਤਾਂ ਬਹੁਤ ਦਰਦ ਜਿਹਾ।
ਹਾਂ ਹਾਂ
ਨਹੀਂ, ਥੋੜੀ ਜਿਹੀ ਮਿਰਚ ਤੇਜ਼ ਆ ਤੇ ਮੇਰੇ ਮੂੰਹ 'ਚ ਥੋੜੀ ਜਿਹੀ ਇਨਫੈਕਸ਼ਨ ਜੀ ਹੋਈ ਵੀ, ਉਹਦੇ ਕਰਕੇ ਬੋਲਿਆ ਨਹੀਂ ਜਾ ਰਿਹਾ।
ਹੂੰ ਅੱਛਾ ਠੀਕ ਆ। ਜਿਹੜੀ ਫਿਰ ਉਹ ਮੈਂ ਮੇਰੇ ਨਾ ਕਹਿਣ ਦਾ ਭਾਬੀ ਕੈਮਰਾ ਸਾਡੇ ਦੂਰੇ ਰੱਖ, ਸਾਨੂੰ ਖਾਂਦੀਆਂ ਨੂੰ ਨਾ ਦਿਖਾ।
ਹਾਂ,
ਫਿਰ ਉਹ ਨਜ਼ਰ ਲੱਗ ਜੂਗੀ।
ਨਾ ਨਾ ਜਲਦੀ ਤਾਂ ਕੋਈ ਗੱਲ ਨਹੀਂ, ਰੋਟੀ ਤਾਂ ਮੇਰੇ ਘਰ ਸਭ ਬਣਦੀ ਹੈ।
ਭਾਬੀ, ਮੈਨੂੰ ਨਾ ਜਲੇਬੀ ਪਾ ਕੇ ਲਿਆ ਕੌਲੀ ਚ।
ਹਾਂ ਚਲੋ ਠੀਕ ਹੈ ਜੀ, ਛਕ ਲਵੇ ਪ੍ਰਸ਼ਾਦਾ, ਫੇਰ ਮਿਲਦੇ ਆ।
ਭਰ ਲਏ ਜੀ ਡੋਲੂ ਇਹਨਾਂ ਨੇ ਤਾਂ, ਖਾ ਲਿਆ ਨਾਲੇ ਘਰ ਨੂੰ ਲੈ ਲਿਆ, ਹੋਰ ਕਿਆ ਚਾਹੀਦਾ ਇਹਨਾਂ ਨੂੰ ਬਸ।
ਫੇਰ ਨਾ ਸਾਡੀ ਇੱਕ ਭਾਬੀ ਦਾ ਭਰਾ ਦਾ ਦਿਲ ਬਹੁਤ ਬੜਾ।
ਹਾਂ
ਲੈ ਕੋਈ ਨਹੀਂ, ਕੋਈ ਦਿਖਾ ਦਿੰਦਾ, ਕੋਈ ਨਹੀਂ ਦਿਖਾਉਂਦਾ, ਸਾਨੂੰ ਦਿੰਦੇ।
ਇਹ ਇਹਨਾਂ ਦੀ ਸ਼ੁਰੂ ਤੋਂ ਸਿਫਤ ਆ, ਠੀਕ ਹੈ, ਵੀ ਇਹ ਨਾਲੇ ਤਾਂ ਖਿਲਾਉਂਦੇ ਵੀ ਆ, ਠੀਕ ਹੈ, ਨਾਲੇ ਡੋਲੂਆਂ 'ਚ ਪਾਉਂਦੇ ਵੀ ਆ,
ਹਾਂ ਹੂੰ ਹੂੰ
ਦੇਖੀ ਬਹੁਤ
ਹਨਾ ਬੀਬੀ?
ਕੋਈ ਨਾ, ਥੋੜਾ ਘਰ ਹੈ।
ਮਹਾਸੀ ਉਹ ਆ। ਹਾਂ, ਜੇ ਅਸੀਂ ਲਿਆਉਂਦੇ ਜਦ ਵੀ ਦਿਖਾਇਆ ਕਰੋ ਕੈਮਰੇ
ਹਾਂ,
ਇਹ ਕਹਿੰਦੇ ਵੀ ਰਾਸ਼ਨ ਜਿਹੜਾ ਬਣਾ ਲਿਆ ਉਹ ਬਚਣਾ ਨਹੀਂ ਚਾਹੀਦਾ, ਕਿਸੇ ਦੇ ਢਿੱਡ 'ਚ ਜਾਵੇ।
ਤੇ।
ਤੁਸੀਂ ਲਿਜਾ ਸਕਦੇ ਹੋ, ਥੋੜਾ ਘਰ ਹੈ।
ਹੂੰ
ਚਲੋ
ਅਸੀਂ ਖਿਲਾ ਵੀ ਸਕਦੇ, ਸਾਡਾ ਘਰ ਹੈ।
ਕੋਈ ਨਾ।
ਉਹ ਦੇਖ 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 ਦੇਖ, ਮੋਰ ਨਾ ਬਣਾ ਇਹਦਾ, ਮੋਰ ਨਾ ਬਣਾ। ਲੈ ਦੇਖ, ਉਹਦੇ ਕੋਲ ਨੂੰ ਨਹੀਂ ਜਾਂਦਾ ਡੌਗੀ ਦੇ ਉਲਟਾ ਉਹਨੂੰ।
ਕਹਿਣਾ ਕੁਝ ਨਹੀਂ ਹੈਗਾ ਵੈਸੇ, ਸਿਆਣਾ ਬਹੁਤ ਆ।
ਨਾ।
ਆ ਨਾਨੀ ਦੀ ਗੋਦੀ ਚੜ ਜਾ, ਆ ਨਾਨੀ ਦੀ ਗੋਦੀ ਚੜ ਜਾ।
ਬਸ।
ਉਹੀ ਚੱਕਣ ਨੂੰ ਤਿਆਰ ਆ।
ਨੋ ਸਕੂਲ ਕੌਣ ਜਾਊਗਾ ਸਵੇਰੇ?
ਚੱਲੀਏ, ਚਲੋ ਜੀ, ਚਲੋ ਮੇਰੇ ਮਾਲਕੋ, ਚਲੋ।
ਚੱਲੀਏ ਜੀ, ਜਾਣਾ ਹੀ ਪੈਣਾ। ਹਾਂ ਹਾਂ ਹਾਂ
ਪ੍ਰਾਹੁਣੇ ਨੇ ਤਾਂ ਵੈਸੇ ਹੀ ਕੁਆਂਟਲ ਵਾਲਾ ਬੈੱਡ ਡੀਕਦਾ ਹੈ। ਪ੍ਰਾਹੁਣੇ ਨੂੰ ਤਾਂ ਕੁਆਂਟਲ ਵਾਲਾ ਬ੍ਰੈਡ ਬੈੱਡ ਡੀਕਦਾ ਹੈ।
ਆ ਜਾ ਵੇ ਡਰਾਈਵਰਾ,
ਹਾਂ
ਆ ਜਾ ਵੇ ਡਰਾਈਵਰਾ, ਗੱਡੀ ਤਾਂ ਸਟਾਰਟ ਕਰ ਲਾ।
ਚੱਲ ਵੀ ਡਰਾਈਵਰ।
ਚਲੋ ਚਲੋ ਵੀ ਬੀਬੀ ਨੂੰ ਵੀ ਮਿਲ ਲਓ ਉੱਧਰ।
ਬੀਬੀ ਆਪਣੇ ਨਾਲ ਜਾਊਗੀ ਉੱਤਰ ਚੜੋ ਤੇ।
ਅੱਛਾ,
ਚੰਗਾ ਭਾਈ, ਚੰਗਾ ਚੰਗਾ ਚੰਗਾ।
ਬੀਬੀ ਨੂੰ ਛੱਡ ਦੂੰਗੇ?
ਛੱਡ ਦਿੰਦੇ ਆ ਜੀ।
ਛੱਡ ਦੋ।
ਤੇ ਬੀਬੀ ਛੱਡ ਦੇਣਗੇ ਤੈਨੂੰ, ਨਾਲੇ ਚੱਲਿਆ ਵੀ ਤੂੰ ਹੁਣ ਮੈਂ ਤੂੰ ਸਵੇਰੇ ਆਉਣਾ।
ਉੱਥੇ ਕਾਕੂ ਦੀ ਦੁਕਾਨ ਤੋਂ ਪਾਲ ਦਿਓ।
ਤੇਰੇ ਘਰੇ ਨਹੀਂ ਵੜਦੀ ਆ।
ਹੋ ਸਕਦਾ ਚਾਹ ਪਾਣੀ ਵੀ ਪੀ ਕੇ ਜਾ, ਹੋ ਸਕਦਾ ਸਵੇਰ ਦਾ ਚਾਹ ਪਾਣੀ ਪੀ ਕੇ ਜਾਈਏ।
ਘਰੇ ਨਹੀਂ ਜਾਣਾ ਭਾਈ ਹੁਣ। ਮੈਂ ਤਾਂ ਕਹਿੰਦੀ ਵੀ ਚੱਲੋ।
ਨਾ ਨਾ, ਕੋਈ ਨਾ, ਛੱਡ ਦਿੱਤਾ।
ਮੈਂ ਤਾਂ ਕਹਿੰਦੀ ਚਲੋ।
ਚਲੋ।
ਚਰਨੀ ਤਾਂ ਰਸੋਈ 'ਚ ਵੜ ਗਈ, ਜਾ ਕੇ ਭਾਂਡੇ ਧੋਣ ਲੱਗ ਗਏ। ਕਿਆ ਹੋ ਗਿਆ?
ਕੋਲਾ ਦੇ ਦੇ। ਹਾਂ, ਝੂਠ ਨਾ ਬੋਲ।
ਬਸ ਦੂਰ ਰੱਖ ਨੂੰ।
ਖੇਲਣਾ ਨੂੰ।
ਅੱਛਾ, ਉਹ ਤੋਂ ਰੋਟੀ ਚੋਂ।
ਅੱਛਾ, ਲਾਣੇਦਾਰ ਵਾਸਤੇ ਸਬਜ਼ੀ।
ਅੱਛਾ,
ਚਲੋ ਠੀਕ ਆ ਜੀ, ਮਿਲਦੇ ਆ ਕਿਸੇ ਅਗਲੀ ਵੀਡੀਓ 'ਚ। ਮਹਾਰਾਜ ਸਾਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਖਾ ਲੀਆਂ ਪਕਾ ਲੀਆਂ, ਸਾਡੇ ਕੋਲ ਤਾਂ ਹੀ ਕੁਛ ਚੱਲਦਾ।
ਖਾ ਲਿਆ ਪਕਾ ਲਿਆ, ਪ੍ਰਭੂ ਦੇ ਗੁਣ ਗਾ ਲਿਆ।
ਹਾਂ।
ਆਏ।